ਕੰਮ ਤੇ ਜਾਣ ਦੀ ਤਿਆਰੀ ਆਪਣੀ, ਤਿਆਰ ਸ਼ਿਆਰ ਆਪਾਂ ਹੋ ਗਏ ਆ। ਟਾਈਮ ਹੋ ਗਿਆ ਨੌ ਵਜੇ ਦਾ ਤੇ ਬਾਈ ਨੂੰ ਉਡੀਕਣ ਡੇ, ਆਇਆ ਨਹੀਂ ਅਜੇ ਤੱਕ। ਆ ਜਵਾਨ ਇਹ ਆ ਗਿਆ ਟਾਈਮ ਨਾਲ ਹੀ। ਇਹ ਟੋਪੀਆਂ ਬਾਬਾ ਵੇਖਣ ਡਿਆ ਕਿਹੜੀ ਮੈਨੂੰ ਸੈੱਟ ਕਿਹੜੀ ਨਹੀਂ। ਲੈ ਵੀ ਹਰਫਤਿਹ, ਹਾਂਜੀ ਉੱਠ ਗਿਆ। ਨਹੀਂ ਨਹੀਂ ਬਸ ਦੁੱਧ ਲਿਆ ਵੀ, ਦੁੱਧ ਲਿਆ ਮੁੰਡੇ ਵਾਸਤੇ, ਦੁੱਧ ਲੈ ਕੇ ਆਓ ਸਵੇਰ ਦਾ। ਚਲੋ ਫਿਰ ਠੀਕ ਆ, ਮਿਲਦੇ ਆ ਤੁਹਾਨੂੰ ਫਿਰ। ਅੱਛਾ ਫਤਿਹ ਚੰਗਾ, ਬਾਏ ਬਾਏ ਫਤਿਹ, ਠੀਕ ਆ, ਬਾਏ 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 ਬਾਏ।
ਪਾਪਾ ਬਾਏ ਕਰ ਦੋ, ਬਾਏ ਬਾਏ।
ਚੱਲ ਠੀਕ ਆ, ਹੈਂ। ਲੈ ਵੀ ਆਪਾਂ ਪਹੁੰਚੇ ਅੱਜ ਧਾਰੀਵਾਲ ਸੋਹੀਆਂ, ਪਿੰਡ ਵਾ ਸੱਖੋਵਾਲ ਦੇ ਲਾਗੇ ਪਹੁੰਚੇ ਅੱਜ। ਦਿੱਲੀ ਕਰਨੀ ਕਮਰੇ ਆ ਤੇ ਟਾਈਮ ਹੋ ਗਿਆ ਗਿਆਰਾਂ ਵਜੇ ਦਾ, ਲੇਟ ਅੱਜ ਬਹੁਤ ਹੋ ਗਏ ਆਪਾਂ। ਲੈ ਵੀ ਪਹੁੰਚ ਗਏ ਆ ਕੰਮ ਤੇ। ਹੁਸਨ ਨੂੰ ਲਾਤਾ ਕੰਮੀ ਆਉਂਦੇ।
ਹਾਂ।
ਉਧਰ ਭਾਈ ਲੱਗੇ ਆ, ਪੀਵੀਸੀ ਆ। ਆਹ ਕਮਰਾ। ਲੈ ਵੀ ਆਹ ਕਮਰਾ ਕਰੋ ਚੈੱਕ, ਛੱਤ ਵੀ ਕਰਨੀ ਇਹਦੀ ਆ।
ਇੱਧਰ ਮੈਂ ਤੇ ਹਰਫਤਿਹ ਬੈਠੇ ਹੋਏ ਆ। ਮੇਰਾ ਪੁੱਤ ਸੋਹਣਾ ਜਿਹਾ, ਮੇਰਾ ਬੁੱਗੂ ਜਿਹਾ। ਕੈਪ ਇਹ ਪਾਉਂਦਾ ਨਹੀਂ ਆ, ਜਿਵੇਂ ਰਾਤ ਨੂੰ ਇਹਨੂੰ ਸਵਾਈ ਦਾ ਕੈਪ ਇਹ ਲਾ ਲੈਂਦਾ ਆ ਆਪਣੇ ਹੱਥ ਨਾਲ ਫੜ ਕੇ। ਦਿਨੇ ਤੇ ਪਾ ਛੱਡੀ ਦੀ ਕੈਪ ਆ, ਰਾਤ ਨੂੰ ਵੀ ਵੈਸੇ ਪਾ ਦੇਈਦੀ, ਇਹ ਲਾ ਲੈਂਦਾ ਖਿੱਚ ਖਿੱਚ ਕੇ। ਇੱਦਾਂ ਇਹ ਸਤਾਨ ਹੋ ਗਿਆ, ਸਤਾਨ ਦੀ ਟੂਟੀ। ਸਾਰਿਆਂ ਨੂੰ ਬੋਲ ਦੋ ਹਰਫਤਿਹ, ਸਾਰਿਆਂ ਨੂੰ ਬੋਲੋ, ਕੀ ਹਾਲ ਆ ਤੁਹਾਡਾ? ਬੋਲਿਆ ਸੀ ਹਰਫਤਿਹ ਨੇ? ਹਾਂਜੀ, ਨਹੀਂ ਬੋਲਣਾ। ਹਰਫਤਿਹ, ਤੁਸੀਂ ਕੀ ਕਰਦੇ ਹੋ? ਅੱਜ ਸੋਹਣਾ ਕੋਠੇ ਤੇ ਬੈਠਾ ਵਾ, ਕੋਠੇ ਤੇ ਲੰਮੇ ਪਏ ਆ। ਸੋਹਣਾ ਜਿਹਾ ਕੀ ਕਰਦਾ ਸੀ ਬਾਊ? ਮੈਂ ਕਿਹਾ ਮੈਂ ਆਪਣੇ ਬਾਊ ਨੂੰ ਧੁੱਪੇ ਲੈ ਕੇ ਆਵਾਂ, ਠੰਡੀ ਲੱਗਦੀ ਹੋਣੀ ਹੈ ਥੱਲੇ, ਹੁਣ ਠੰਡੀ ਲੱਗਦੀ ਹੋਣੀ ਨੀਚੇ। ਆ ਆਓ, ਨਹੀਂ ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਪਾਪਾ ਕਿੱਥੇ ਗਏ ਆ? ਪਾਪਾ ਕੰਮ ਤੇ ਗਏ ਆ। ਹਰਫਤਿਹ ਨੂੰ ਨਹੀਂ ਖੜਿਆ। ਹਾਂਜੀ ਦੱਸੋ।
ਲੈ ਵੀ ਰੋਡ ਤੇ ਖਲੋਤੇ ਆ ਤੇ ਭਾਈ ਨੂੰ ਉਡੀਕਣ ਡੇ, ਭਾਈ ਨੂੰ ਅਜੇ ਆਏ ਨਹੀਂ। ਲੈ ਵੀ ਚਾਹ ਆ ਗਈ। ਹਾਂ, ਨਾਲ ਕੀ ਲੱਗਦਾ ਬਿਸਕੁਟ ਹੈਂ। ਅੱਜ ਬੰਦੇ ਦੋ ਕੀਤੇ ਨਾਲ ਭਰਤੀ ਹੋਰ ਮਾਂ ਕਿਸ ਕੁਝ ਕੇ ਲਿਆਂਦੇ ਬੰਦੇ ਕੰਮ ਤੋਂ। ਆਹ ਬੰਦਾ ਕੀਤਾ ਭਰਤੇ ਨਾ, ਬਸ ਇਹ ਸ਼ੀਸ਼ਾ ਵੇਖੀ ਜਾਂਦਾ ਸਾਹਮਣੇ ਲੱਗਾ।
ਪਾ ਤੇਰੇ ਵਲੌਗ ਨਾ ਮਿਲਦੇ ਹੁਣ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਕੰਮ ਜ਼ਰੂਰੀ ਪੈ ਗਿਆ।
ਅੱਛਾ। ਲਾ ਦੋ ਯਾਰ ਗਾ। ਲੈ ਵੀ ਆ ਵੀ ਦੀਵਾਰ ਕਰਤੀ ਕੰਪਲੀਟ ਤੇ ਆ ਵੀ ਕਰਤੀ ਹੈ ਕੰਪਲੀਟ। ਇੱਥੇ ਲੱਗਣੇ ਆ ਟੀਵੀ ਯੂਵੀ ਸ਼ੀਟ ਲੱਗਣੀ ਆ ਤੇ ਉਧਰ ਤਾਰ ਕੱਢਣ ਡਏ ਸਿਸਟਮ ਮਗਰੋਂ ਦੀ ਤਾਰ ਆਉਣੀ, ਉੱਥੇ ਐਲਈਡੀ ਪੈਨਲ ਲੱਗਣਾ। ਆਹ ਕੋਲਾਂ 'ਚ ਪਾਤੇ ਆ ਦੋ ਦੋ ਪੀਸ, ਇੱਧਰ ਹੀ ਪਾ ਦੇਣੇ।
ਛੱਤ ਅਜੇ ਕਰਨ ਵਾਲੀ ਬਾਕੀ ਹੈ, ਜਾਲ ਬੰਨਣਾ ਅਜੇ ਇਹਦਾ। ਇਹਦੇ ਪੱਖ
ਸਾਰਾ ਮਾਰ ਦੇ ਕੇਲੇ ਹੁੰਦੇ ਸੀ ਕਾਲੇ ਜੇ।
ਜੇ ਥੱਲੇ ਲੱਗਣੀ ਨਾ, ਥੱਲੇ ਇਦਾਂ ਕਰ ਦਿੰਦੇ ਆ, ਥੱਲੇ ਆ ਦੋ ਫੁੱਟ ਲਾ ਕੇ ਨਾ ਇਹਦੇ ਸਾਈਡ ਵੱਜਣੇ ਆ ਨਾ ਉਹ, ਕਿਉਂਕਿ ਨੂੰ ਆਪਾਂ ਲੋਅਰ ਹੈਗਾ ਸਾਡੇ। ਲੈ ਵੀ ਆ ਲੱਗੀਆਂ ਜੂਵੀ ਸ਼ੀਟਾਂ ਲਾਉਣ ਇੱਕ ਦੀਵਾਰ ਨੂੰ, ਕੱਟ ਤੇ ਦੋ ਦੋ ਫੁੱਟ ਦੇ ਪੀਸ। ਮੈਂ ਵੀ ਹੁਣ ਆ ਗਈ ਹੈ ਢਾਈ ਵਜੇ ਦੀ ਚਾਹ, ਤਿੰਨ ਵਜੇ ਦੀ, ਢਾਈ ਵਜੇ ਦੀ ਭਾਈ। ਲੈ ਵੀ ਆ ਵੀ ਕੰਧ ਕੰਪਲੀਟ ਹੋ ਚੱਲੀ ਆ ਤੇ ਟਾਈਮ ਹੋ ਗਿਆ ਤਿੰਨ ਵਜੇ ਦਾ, ਤੇ ਹੁਣ ਆ ਵੀ ਕੰਧ ਲੱਗੀ ਲਾਉਣ ਇੱਧਰ। ਨਹੀਂ ਉਹਨੇ ਰੱਖਣਾ ਹੋਣਾ ਆਪਾਂ।
ਕਰ ਲੈ ਜਿੱਥੇ ਕਰਨਾ। ਦੋ ਇਹ ਦੋ ਕਰਵਾ ਦੇ ਆ ਕਰਦੇ ਬਸ।
ਜਵਾਨ ਕੱਲਾ ਹੀ ਲੱਗਾ ਉੱਤੇ ਹੁਣ।
ਬਲੇਡ ਬਲੇਡ ਖੜਿਆ ਬਾਹਰ, ਪਤਾ ਹੀ ਕਿੱਥੇ ਰੱਖਿਆ ਮੈਂ?
ਪਤਾ ਨਹੀਂ ਯਾਰ, ਗ੍ਰਾਈਂਡਰ ਨਾਲ ਵੜਦੇ।
ਗ੍ਰੈਂਡਰ ਨਾਲ ਵੜਦੇ ਕਹਿੰਦੇ ਗ੍ਰੈਂਡਰ। ਆਹ ਬਲੇਡ ਪਿਆ ਯਾਰ, ਆਵੇ ਆਰੀ ਨਾਲ ਵੱਢ, ਕਿੱਡੀ ਤਗੜੀ ਆਰੀ, ਦੋ ਫੁੱਟ ਦੀ ਲੱਭਣ ਨਹੀਂ ਡਈ
ਆਈ ਆਰੀ ਪਈ ਸਾਹਮਣੇ।
ਨਹੀਂ, ਮੈਂ ਦੂਜਾ ਪਿਆ ਸੀ ਆਪਣੇ ਕੋਲ।
ਨਾ।
ਕਟਰ
ਜਾ ਗੰਨ ਲੈ ਗਿਆ ਓਏ, ਗੰਨ ਕਿੱਥੇ? ਸਿਲੀਕਨ ਗੰਨ
ਗੰਨ ਗੁੰਨ ਨਹੀਂ ਹੈ, ਥੋੜੀ ਪਾਉ ਮਗਰ ਤੇ ਜੋੜਾ।
ਲੈ ਵੀ
ਮੈਨੂੰ ਪਤਾ ਨਹੀਂ ਨਾ ਕਿਤਨਾ ਲੱਗਣੀ ਆ।
ਜੈਕਟ ਕਿੱਥੋਂ ਅਮਰੀਕਾ ਲਈ ਆ?
ਹਾਂ,
ਇੰਨਾ ਪੂੰਜੀ ਦਾ ਕੰਧ ਨਾਲ ਜਿੱਥੇ ਪੈਨਸਲ ਲੱਗੀ, ਉੱਥੇ ਪੈਨਸਲ ਲੱਗੀ ਇੱਥੇ ਤੇ।
ਜੈਕਟ ਲਾ ਲਾ ਅਮਰੀਕਾ ਲਈ।
ਰਹਿਣ ਦੇ, ਮਸਾ ਲੱਗ ਜਾਊ ਕੋਈ ਗੱਲ ਅੱਗੇ ਪੁਰਾਣੀ ਹੈ।
ਇਹ ਲੱਥਣੀ ਨਹੀਂ ਹੈਗੀ ਬਾਅਦ ਚੋਂ।
ਮੈਂ ਕਿਉਂ ਕਰ ਗੱਲ, ਕਹਿੰਦੇ ਮੁੰਡਾ ਕੰਮ ਨਹੀਂ ਕਰਦਾ ਵੇ।
ਲੈ।
ਆ ਵੀ ਇਹਦੇ ਘਰ ਦੇ ਵੇਖ ਲੈਣ, ਮੁੰਡਾ ਕੰਮ ਬਹੁਤ ਕਰਦਾ ਹੈ ਕਿ ਨਹੀਂ?
ਦੇ ਓਏ ਉਹਨੂੰ।
ਇਹ ਵੀ ਖਰਾਬ ਕਰਤੀ ਹੁਣ।
ਪਿੱਛੇ ਮਾਰ ਦੀ।
ਵੈਸੇ ਸਾਰੀ ਯੂਵੀ ਸ਼ੀਟ ਲੱਗ ਜਾਂਦੀ ਤੇ ਬਹੁਤ ਵਧੀਆ ਕੰਮ ਹੈ, ਪਰ ਨਹੀਂ ਕਹਿੰਦੇ ਇੱਕੋ ਵਾਰੀ ਕਰਨੀ ਇੱਕ ਸ਼ੀਟ ਦੀ।
ਫੇਰ ਇੱਕ ਥੱਲੋਂ ਨੂੰ ਖਿੱਚਣਾ।
ਖੇਦੇ ਖੇਦੇ
ਥੱਲੇ ਚਾਰ ਫਿਰ ਲੀਕ ਦੇ ਨਾਲ ਨਾਲ ਦੋ ਤਿੰਨ ਲੀਕਾਂ ਮਾਰ ਦੇ।
ਉਹ ਤੂੰ ਥੱਲੇ ਨਹੀਂ ਤੁਹਾਡੀ ਆਉਂਦੀ ਨਹੀਂ ਜਾਨ ਜਿੱਥੋਂ ਲੱਗਣ ਡਈ ਦੇ।
ਜਾਂ ਓਏ ਦੂਜੀ ਬੈਟਰੀ ਫੜਾ ਯਾਰ, ਜਾਨ ਇਹਦੀ ਵੀ ਨਿਕਲ ਗਈ ਲੱਗ।
ਓਏ ਉਹ ਕਰਦਾ ਕੱਪੜੇ ਨਾ ਧੋ, ਕਰਨਾ ਪੈਣਾ।
ਕਰ ਗੱਲ ਕਰਦੇ
ਰਹਿਣ ਦੇ, ਰਹਿਣ ਦੇ, ਚੁੱਕਦੀ ਸੁੱਕ ਜੇਗੀ ਤੇ ਉਹਨੇ ਜੁੜਦੀ ਜਾਣੀ, ਜੁੜਦੀ ਜਾਣੀ ਇਹਨੇ।
ਸੁੱਕ ਕੇ ਮੈਂ ਲਾ ਦਾਂਗੇ, ਰਹਿਣ ਦੇ ਉਦਾਂ ਲਬੇੜ ਸਾਰੀ ਲਬੇੜ ਦੇਣੀ ਤੂੰ ਤੇ ਉਹ। ਇੱਕ ਸ਼ੀਟ ਨੂੰ ਇੱਕ ਦੋ ਗੰਨਾਂ ਲੱਗਦੀਆਂ ਵਾ, ਦੋ ਟਿਊਬਾਂ ਮਤਲਬ।
ਪੰਜ ਹੀ ਤੇ ਟੁੱਬਾ ਵਾਂ।
ਛੇ ਆ, ਛੇ ਟਿਊਬਾਂ ਵੇਖ ਕੇ ਆਈ ਆ, ਛੇ ਟਿਊਬਾਂ
ਪੰਜ ਹੀ ਭਾ।
ਪੰਜ ਟੂਬਾਂ
ਪੰਜ,
ਕੋਈ ਗੱਲ ਨਹੀਂ, ਉਧਾਲਾ ਉਧਾਲਾ ਦੇ ਭਾਈ।
ਪੀਸ ਕਿੰਨੇ? ਛੇ।
ਮਤਲਬ ਕਿ ਇੱਕ ਸ਼ੀਟ ਦੀਆਂ ਮੈਂ
ਲਿਆਓ
ਪਈ ਆ,
ਦੋ ਬਣੀਆਂ, ਇੱਕ ਸ਼ੀਟ ਦੀਆਂ ਦੋ,
ਜ਼ੋਰ ਹੋ ਗਿਆ ਤੇ।
ਪੰਜ ਉੱਥੇ ਪਈਆਂ ਵਾ।
ਆਹੋ ਆਹ ਛੇਵੀਂ ਆ, ਮਤਲਬ ਕਿ ਸੈੱਟ ਆ ਕੰਮ ਬਹੁਤ ਵਧੀਆ।
ਮੋਗੀ ਜੇ ਲੈ।
ਕਿਉਂ ਕਰ ਗੱਲ, ਇਹਨੂੰ ਕਹਿੰਦੇ ਐਕਸਪਰਟ ਬੰਦਾ ਐਕਸਪਰਟ ਹੀ ਹੁੰਦਾ।
ਮੋਗੀ।
ਫੜੋ ਲੋ ਬਾਬੇ ਦਾ ਨਾਮ।
ਤੇ
ਚੁੱਕੋ ਤੁਸੀਂ, ਲਓ ਬਾਬੇ ਦਾ ਨਾਮ, ਫੜੋ ਬਣਾਵਾਂ ਵਲੋਗ।
ਲਾਓ ਲਾਓ ਲਾਓ।
ਆ ਗਿਆ
ਹਾਂ, ਹੁਣ ਮੈਂ ਕਹਿੰਦਾ
ਮੈਂ ਨਾ ਕੋਈ ਯਾਰ ਮੱਤ ਕਰਾ ਦੀ ਭਾਈ ਯਾਰ ਤੁਸੀਂ ਤੇ ਆਹ ਲੋਕ ਨਿਕਲੀ ਨਾ ਇਹਦੀ।
ਵਿਊ ਹਵਾ 'ਚ ਲੱਗਣਾ ਥੱਲੇ।
ਹੈਂ?
ਭਾ ਆਹ ਮਿਲਾਉਣੇ ਆ ਨਾ ਅਜੇ, ਮਿਲਾਉਣੇ ਆ, ਆਹ ਮਿਲਾਉਣੇ ਪੈਣੇ ਆ।
ਨਾ, ਇਹ ਨੀ ਮਿਲਨੇ
ਫਲਾਵਰ ਪੀਸ ਇੱਕ ਇੱਕ ਪੀਸ ਦਾ ਮਿਲਣਾ ਹੀ ਨਾ।
ਨਾ
ਉਹ ਆ ਗਈ ਕੰਨ।
Hello, bye bye.
ਲਿਆਓ। ਉਹ ਸਮ ਹੈ ਕਿ ਨਹੀਂ?
ਆਰ ਛੋਟੀ
अच्छा, ठीक है।
ਇੱਧਰ ਲਿਆ। ਨਹੀਂ ਬਣੀ ਗੱਲ ਜੀ, ਕੀ ਗੱਲ ਨਹੀਂ ਆਉਣਾ ਸੂਤਰ ਕੰਮ ਤੇ ਯਾਰ। ਯੂਵੀ ਸ਼ੀਟ ਦਾ ਕਲਰ ਕਰੋ ਚੈੱਕ। ਲੈ ਲਫਾਫਾ ਲੱਗਾ ਉੱਤੇ, ਪਰ ਬਹੁਤ ਸ਼ਾਈਨਿੰਗ ਹੈ ਸ਼ੀਟ ਦੀ।
ਗਿਆਰਾਂ ਪੀਸ ਭਾ ਚਿੱਟੇ ਪਏ ਤੇ ਬਾਈ ਦੂਜੇ, ਉਹ ਬਾਈ ਪੀਸ ਚਿੱਟੇ ਤੇ ਗਿਆਰਾਂ ਦੂਜੇ ਜਿਹੜੇ ਆ ਕਾਫੀ ਕਲਰ ਜਿਹੜਾ,
ਅੱਛਾ, ਗਿਆਰਾਂ ਕਿੰਨੇ ਆ?
ਗਿਆਰਾਂ ਪੀਸ ਜਿਹੜੇ ਕਾਫੀ ਕਲਰ ਬਾਰਡਰ ਵਾਲੇ, ਗਿਆਰਾਂ ਪੀਸ ਆ, ਹੋ ਜੂ ਪੂਰਾ ਬਾਰਡਰ।
ਆਹੋ, ਹੋ ਜਾਣਾ। ਦੋ ਫੁੱਟ ਦਾ ਵੱਟ ਲਾਉਣਾ, ਉਹ ਥੋੜਾ ਘੱਟ ਲਾ ਦਈਏ, ਦੋ ਫੁੱਟ ਤੋਂ ਘੱਟ ਹੀ ਲਾ ਲਾਂਗੇ।
ਦੋ ਫੁੱਟ ਦਾ ਅਠਾਰਾਂ ਇੰਚੀ ਦਾ ਮਸਾਂ ਲਾ ਲਓ, ਵੀਹ ਇੰਚੀ ਦਾ ਵੀ ਲਾ ਲਓ।
ਪਤਾ ਨਹੀਂ ਜਿਹਦਾ ਬਹੁਤ ਲੈਟ ਵੀ ਲੈ ਆਏ ਨਾ ਪਹਿਲਾਂ ਹੀ। ਇਹ ਕਿਹੜੀ ਲਾਈਟ ਲੈ ਗਈ? ਕਿੱਡੀ ਕੁ ਲੈਂਦੀ ਲਾਈਟ ਪ੍ਰਧਾਨ? ਹੈਲੋ, ਲੈ ਜਾਓ ਤੇ ਜਾਓ। ਸਾਰੀਆਂ ਰੀਲ ਬਣਾਉਣੀ ਸੀ ਯਾਰ।
ਉੱਥੇ ਤੇ ਅਸੀਂ ਚੰਗੇ ਕੱਪੜੇ ਲਬੇੜੇ। ਇੱਥੇ ਹੱਥ ਮਾਰ।
ਆਹ ਬੜੀ ਵਧੀਆ ਸੈੱਟ ਆਇਆ ਇੱਕ ਵਧੀਆ, ਆਹ ਮਿਲ ਹੀ ਗਿਆ ਵੇ। ਉਹ ਪੁੱਠੀ ਲਾਤੀ
ਹੂੰ
ਲਿਆਓ ਤੁਸੀਂ।
ਹਿਲਟੀ ਫੜਾਏ ਪਤਾ ਨਾ।
ਭਾਈ ਇੱਥੇ ਸਿਰੇ ਦੇ ਉੱਤੇ ਉੱਤੇ ਹੀ ਮਾਰ ਦੋ ਸਕਰੂ ਆ, ਚੈਨਲ ਲਾਉਣ ਦੀ ਲੋੜ ਹੀ ਨਹੀਂ ਹੈ, ਤੇ ਬਾਰਡਰ ਆ ਜਾਣਾ ਯਾਰ।
ਸਹੀ ਗੱਲ, ਬਾਰਡਰ ਆਣਾ, ਸਹੀ ਗੱਲ, ਉੱਤੇ ਮਾਰ ਦੋ।
ਵਿੱਚੋਂ ਵੀ ਸਿੱਧੇ ਮਾਰੋ ਉੱਤੋਂ ਤੇ ਸਿੱਧੂ।
ਓਕੇ ਬੋਸ।
ਲੈ ਵੀ ਹੁਣ ਲੱਗਾ ਫਰੇਮ ਬਣਨ ਉੱਪਰ ਦਾ, ਜਾਲ ਲੱਗੇ ਬੰਨਣ ਤੇ ਇੱਥੇ ਐਲਈਡੀ ਪੈਨਲ ਬਣ ਜਾਣਾ ਵਾ। ਤੇ ਅੱਜ ਜੂਵੀ ਸ਼ੀਟਾਂ ਲਾਤੀਆਂ ਵੀਰਾਂ ਨੇ ਤੇ ਤੇ ਜਾਲ ਲੱਗੇ ਬੰਨਣ ਉੱਪਰ ਦਾ। ਹੁਣ ਸਾਰੀ ਕਾਰਵਾਈ ਵਿਪੀ ਪਾਊ ਹੁਣ ਅੱਜ।
ਚਲ ਵਾਧਾ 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 ਭੈਣ ਵਾਧਾ।
ਕਿਉਂ ਕਰ ਗੱਲ, ਤਿੰਨੇ ਟੁੱਬਾਂ ਇੱਕ ਵਾਰੀ ਕੱਟ ਦੇਣੀਆਂ ਨਾ।
ਧਿਆਨ ਨਾਲ, ਧਿਆਨ ਨਾਲ।
ਇੱਧਰ ਡਿਆ ਕੰਮ ਚੱਲਣ, ਟਿਊਬਾਂ ਡੇ ਵੱਢਣ। ਇੱਧਰ ਭਾਈ ਹੁਣੀ ਬੈਠੇ ਆ, ਇੱਧਰ ਭਾਈ ਹੁਣੀ ਲੱਗੇ ਨੇ। ਭਾਈ ਹੁਣਾਂ ਨੇ ਕਿਤੇ ਕੰਮ ਜਾਣਾ ਸੀ, ਟਾਈਮ ਜ਼ਿਆਦਾ ਹੋ ਗਿਆ ਆ। ਭਾਈ ਦਾ ਕਸੂਰ ਸਾਰਾ, ਇਹ ਵਿੱਚੋਂ ਮੇਨ ਬੰਦਾ, ਇਹ ਨਹੀਂ ਗਿਆ ਤੇ ਇਹ ਫਿਰ ਕੰਮ ਕਰਨ ਡਿਆ ਪਿਆ। ਮੇਰਾ ਇਰਾਦਾ ਘਰ ਵਾਲਿਆਂ ਨੂੰ ਕਹਾਂ ਰਾਤ ਦੀ ਰੋਟੀ ਬਣਾ ਲਓ, ਟਾਈਮ ਅੱਠ ਵੱਜਣ ਡੇ ਆ। ਟਾਈਮ ਹੋ ਗਿਆ ਵਾ, ਟਾਈਮ ਤੁਹਾਨੂੰ ਦੱਸਦਾ, ਸੱਤ ਤਿੰਨ ਹੋ ਗਏ ਜੇ। ਬੰਦੇ ਲਿਆਂਦੇ ਨਾਲ ਦੋ ਹੋਰ ਵੱਧ। ਇੱਧਰ ਸਾਰਾ ਕੰਮ ਹੋ ਗਿਆ ਅੱਜ, ਠੀਕ ਹੈ। ਇੱਧਰ ਜੱਟ ਨਹੀਂ ਖਲੋਤੇ ਰਮਾਨਾ, ਏਦਾਂ ਨਹੀਂ ਫੋਟੋ ਸਹੀ ਆਉਂਦੀ। ਤਾਂ ਵੇਖੋ ਤੁਸੀਂ, ਕੰਮ ਪੂਰਾ ਡਿਆ ਚੱਲਣ ਜ਼ੋਰਾਂ ਸ਼ੋਰਾਂ ਤੇ, ਬੰਦੇ ਸਾਰੇ ਲੱਗੇ ਆ, ਪਰ ਇਹਨਾਂ ਨੇ ਅੱਜ ਮੇਰੇ ਨਾਲ ਬੜਾ ਵੱਡਾ ਧੋਖਾ ਕੀਤਾ, ਇਹਨਾਂ ਨੇ ਟਾਈਮ ਜ਼ਿਆਦਾ ਲਾਤਾ। ਆਹ ਮਿਸਤਰੀ ਦਾ ਕਸੂਰ ਸਾਰਾ, ਆਹ ਵਾਲੇ ਮਿਸਤਰੀ ਦਾ ਕਸੂਰ ਜੇ ਜਿੰਨਾ ਵੀ ਇਹਨਾਂ ਨੇ ਅੱਜ ਮੈਨੂੰ ਲੇਟ ਕਰਾਤਾ। ਹੁਣ ਮੈਨੂੰ ਜਾਣਾ ਪੈਣਾ ਸਾਢੇ ਅੱਠ ਵਜੇ, ਘੰਟਾ ਇੱਕ ਘਰ ਜਾਂਦਿਆਂ ਲੱਗ ਜਾਣਾ।
ਗੱਲ
ਮੈਂ ਇੱਥੋਂ ਆਉਂਦੇ ਚੁੱਕ ਜਾ ਕਰ ਤਾਂ ਨੂੰ ਪਹਿਲਾਂ
ਚੁੱਕਦੇ ਚੁੱਕਦੇ ਕਰ ਤਾਂ ਵੇਲਾ ਬੰਦਿਆਂ ਨੇ ਵੇਲਾ ਲਾਤੀ ਛੱਤ।
ਓਏ ਉਹ ਦੇਖੀ।
ਲੈ ਬਈ ਜਾਲ ਬੰਨਤਾ ਵਾ ਤੇ ਕੱਲ ਨੂੰ ਬਾਕੀ ਸ਼ੇਅਰਿੰਗ ਹੋ ਜਾਏਗੀ।
ਕੱਲ ਨੂੰ ਸ਼ਟਰਿੰਗ ਕਰ ਦੇਣੀ,
ਹੂੰ
ਕੱਲ ਨੂੰ ਲੈਂਟਰ ਪਾਉਣਾ। ਪਰਸੋਂ ਸਾਰੇ ਜਾਣੇ ਜ਼ਰੂਰ ਪਹੁੰਚਿਓ। ਮਿੱਠੀ ਚਾਹ ਦਾ ਲੰਗਰ ਲਾਉਣਾ ਆਪਾਂ।
ਤੂੰ ਫੜਾ ਨੂੰ ਮੁੰਡਿਆ ਇੱਕ ਹਾਂ ਟੋਟਾ ਫੜਾ ਦੇ ਪੈਰਾਂ 'ਚ।
ਆ ਫੜਾ ਪੈਰਾਂ 'ਚ ਪਿਆ ਤੇਰੇ।
ਯਾਰ ਟੋਟੇ ਤੇ ਪਏ ਪੈਣ ਜੀ।
ਉਹ ਕਾਲਾ ਯਾਰ, ਮੈਂ ਅੱਗੇ ਨਹੀਂ ਕਦੇ ਕਾਲਾ ਪਿਆ, ਮੈਨੂੰ ਪਤਾ ਨਾ ਅੱਜ ਕੰਮ ਖਰਾਬ ਹੋ ਜਾਣਾ ਵਾ ਸਾਰਾ।
ਸਹੀ। ਅੱਜ ਜਾਣਾ ਮੁੰਡੇ ਨੇ ਤਾਂ ਕਰਕੇ ਕਾਹਲੀ ਪਾਈ ਹੈ। ਛੱਤ ਲਾਤੀ, ਕੰਪਲੀਟ ਕਰਤੀ, ਬਾਕੀ ਇਹਦੇ ਚ ਹੀ ਤਾਰਾਂ ਤੁਰਾਂ ਕੱਲ ਪਾ ਦੇਣੇ ਆ ਵੀਰ ਨੇ ਤੇ ਹੋ ਸਕਦਾ ਕੱਲ।
ਇਹ ਕਹਿੰਦਾ ਮੈਂ ਚਲਾਉਣਾ ਵਾ।
ਲੈ ਵੀ ਹਨੇਰਾ ਹੋ ਗਿਆ ਬਹੁਤ, ਟਾਈਮ ਹੋ ਗਿਆ ਸਾਢੇ ਅੱਠ ਦਾ।
ਫੜੋ ਯਾਰ, ਮੈਨੂੰ ਜਾਣ ਨਹੀਂ ਯਾਰ, ਦੱਸ।
ਉਹ ਮੈਂ ਚਲਾਉਣਾ ਵਾ।
ਉਹ ਯਾਰ ਬਹੁਤ ਤੁਸੀਂ ਫੇਰ ਉਹੀ ਗੱਲਾਂ।
ਉਹ ਮੈਂ ਵੀ ਜਾਣਾ ਤੁਹਾਡੇ ਨਾਲ ਅੱਗੇ।
ਉਹ ਨਿਕਲ ਗਏ, ਲੈ ਵੀ ਉਹ ਚੱਲ ਜਾਂਦੇ ਰਹੇ ਬੰਦੇ। ਚਲੋ ਵੀ
ਮੰਮਾ ਵਾਲ ਕਿੰਨੇ ਗੰਦੇ ਕੀਤੇ।
ਮੈਂ ਵੀ ਪਹੁੰਚ ਚੁੱਕੇ ਹਾਂ ਘਰ। ਪਾਣੀ ਪੀ ਲਓ ਫਿਰ। ਇੱਧਰ ਰੌਲਾ ਜਿਹਾ ਪਾਉਣ ਡਿਆ ਆਪਣਾ, ਇਹ ਲੱਗੇ ਕਾਂਟੂਨ ਜੇ। ਹਾਂਜੀ ਹਰਫਤਿਹ, ਹਰਫਤਿਹ ਓਏ ਇੱਧਰ। ਹਾਂਜੀ ਕੀ ਗੱਲ, ਮੈਨੂੰ ਬੁਲਾਉਣਾ ਨਹੀਂ ਗਾ ਹੈਂ? ਹਾਂ ਕੀ ਕੀਤਾ ਰੁਮਾਲ ਦੇ ਨਾਲ? ਠੋਡੀ ਥੱਲੇ ਰੁਮਾਲ ਕੋ ਰੱਖਿਆ? ਕਿੰਨੇ ਰੱਖਿਆ? ਮੰਮੀ ਨੇ?
ਅੱਛਾ।